ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਰੈਸਟੋਰੈਂਟ ਸਟਾਈਲ ਦੇਸੀ ਤਰੀਕੇ ਦੇ ਨਾਲ soyabean ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਇਹ ਸਬਜ਼ੀ ਇੱਕ ਵਾਰੀ ਜੇ ਤੁਸੀਂ ਬਣਾ ਲਈ, ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ। ਇਹ ਸਬਜ਼ੀ ਇੰਨੀ ਸਵਾਦ ਬਣਦੀ ਹੈ ਜੀ, ਇਹਦੇ ਅੱਗੇ ਤਾਂ ਮਟਰ ਪਨੀਰ ਵੀ ਫਿੱਕਾ ਲੱਗਦਾ ਏ। ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਕਰਕੇ ਦੱਸ ਦਿਆ ਕਰੋ ਜੀ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਹੁਣ ਆਪਾਂ ਇੱਕ ਵੱਡਾ ਬਾਉਲ soyabean ਦੀਆਂ ਬੜੀਆਂ ਦਾ ਲਿਆ ਏ। ਇੱਧਰ ਆਪਾਂ ਨੇ ਪਾਣੀ ਗਰਮ ਹੋਣ ਲਈ ਰੱਖਿਆ ਏ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਬੜੀਆਂ। ਇਹਨਾਂ ਨੂੰ ਆਪਾਂ 3-4 ਮਿੰਟ ਲਈ ਉਬਲਣ ਦੇਵਾਂਗੇ। ਚੰਗੀ ਤਰ੍ਹਾਂ ਆਪਾਂ 3-4 ਮਿੰਟ ਇਹਨੂੰ ਉਬਾਲ ਲਵਾਂਗੇ ਜੀ। ਇੱਕ ਕੌਲੀ ਆਪਾਂ ਨੇ ਦਹੀਂ ਲਿਆ ਹੈ ਜੀ। ਦਹੀਂ ਆਪਾਂ ਚੰਗੀ ਤਰ੍ਹਾਂ ਫੈਂਟ ਲਵਾਂਗੇ, ਖੱਟਾ ਦਹੀਂ ਨਹੀਂ ਲੈਣਾ। ਦਹੀਂ ਆਪਾਂ ਨੇ ਫੈਂਟ ਲਿਆ ਹੈ ਜੀ। ਇੱਧਰ 3 ਮਿੰਟ ਹੋ ਗਏ ਆ ਜੀ। ਬੜੀਆਂ ਤੁਸੀਂ ਦੇਖ ਸਕਦੇ ਹੋ, ਸਾਈਜ਼ ਇਹਨਾਂ ਦਾ ਡਬਲ ਹੋ ਚੁੱਕਿਆ ਹੈ। ਹੁਣ ਗੈਸ ਆਪਾਂ ਕਰ ਦਾਂਗੇ ਬੰਦ, ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇਹਨਾਂ ਨੂੰ ਆਪਾਂ ਕੱਢ ਕੇ ਠੰਡਾ ਹੋਣ ਦੇਵਾਂਗੇ। ਬੜੀਆਂ ਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਇੱਧਰ ਆਪਾਂ ਨੇ ਕੜਾਹੀ ਰੱਖੀ ਹੈ ਜੀ। ਕੜਾਹੀ ਵਿੱਚ ਆ ਜਿਹੜੇ ਛੋਟੇ ਵਾਲੇ ਹੁੰਦੇ, ਇਹ ਵਾਲੀ ਕੜਛੀ ਹੈ, ਮਤਲਬ ਇਹਨੂੰ ਆਪਾਂ ਵੱਡਾ ਚਮਚ ਕਹਿ ਦਿੰਦੇ ਆ। ਵੱਡੇ ਚਮਚ ਆਪਾਂ 2 ਤੇਲ ਦੇ ਪਾਏ ਆ। ਤੇਲ ਆਪਾਂ ਗਰਮ ਹੋਣ ਦੇਵਾਂਗੇ। ਆਪਾਂ ਲਏ ਨੇ ਜੀ 3 ਪਿਆਜ਼, 2 ਟਮਾਟਰ, ਥੋੜਾ ਜਿਹਾ ਲਸਣ। ਪਿਆਜ਼ ਆਪਾਂ ਨੇ ਇਸ ਤਰੀਕੇ ਕੱਟ ਲਿਆ ਹੈ ਜੀ ਲੰਬਾ ਲੰਬਾ। ਟਮਾਟਰ ਆਪਾਂ ਨੇ ਰਫਲੀ ਕੱਟ ਲਏ ਨੇ। ਥੋੜਾ ਜਿਹਾ ਆਪਾਂ ਸਾਫਤ ਐਵੇਂ ਹੀ ਸਾਫਤਾ ਹੀ ਲਸਣ ਲਿਆ ਹੈ। ਤੇਲ ਗਰਮ ਹੋ ਗਿਆ ਹੈ, ਹੁਣ ਇਹਨਾਂ ਨੂੰ ਆਪਾਂ ਪਾ ਦਾਂਗੇ ਜੀ ਕੜਾਹੀ 'ਚ। ਆਪਾਂ ਨੇ ਪਿਆਜ਼ਾਂ ਨੂੰ ਭੁੰਨ ਲੈਣਾ ਹੈ ਜੀ। ਇੰਨੇ ਆਪਣੇ ਪਿਆਜ਼ ਭੁੱਜਦੇ ਆ, ਇੰਨੇ ਆਪਾਂ ਬੜੀਆਂ ਹੋ ਗਈਆਂ ਠੰਡੀਆਂ, ਇਹਨਾਂ ਵਿੱਚੋਂ ਪਾਣੀ ਨਿਚੋੜ ਲਵਾਂਗੇ। ਚੰਗੀ ਤਰ੍ਹਾਂ ਆਪਾਂ ਕੁੱਟ ਕੇ ਪਾਣੀ ਜਿਹੜਾ ਐਕਸਟਰਾ ਸਾਰਾ ਨਿਚੋੜ ਲੈਣਾ ਹੈ ਜੀ।
ਬੜੀਆਂ 'ਚੋਂ ਸਾਰਾ ਪਾਣੀ ਆਪਾਂ ਨਿਚੋੜ ਲਿਆ ਹੈ ਜੀ। ਇੱਧਰ ਆਪਣੇ ਪਿਆਜ਼ ਥੋੜੇ ਜਿਹੇ ਗੁਲਾਬੀ ਹੋ ਗਏ ਆ, ਬਸ ਆਪਾਂ 1 ਮਿੰਟ ਲਈ ਹੋਰ ਇਹਨਾਂ ਨੂੰ ਭੁੰਨ ਲਵਾਂਗੇ। ਹੁਣ ਆਪਾਂ ਬੜੀਆਂ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਪਾਵਾਂਗੇ ਹਲਦੀ, ਅੱਧਾ ਕੁ ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ, 1 ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਇੱਧਰ ਪਿਆਜ਼ ਵੀ ਫਰਾਈ ਹੋ ਗਏ ਆ, ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਇਹਨਾਂ ਨੂੰ ਆਪਾਂ ਹੁਣ ਇੱਕ ਪਲੇਟ ਵਿੱਚ ਠੰਡਾ ਹੋਣ ਲਈ ਰੱਖ ਦਾਂਗੇ। ਲੋ ਜੀ, ਆਪਾਂ ਹੁਣ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦਾਂਗੇ। ਇੱਧਰ ਜਿਹੜਾ ਆਪਾਂ ਨੇ soyabean ਦੀ ਬੜੀਆਂ 'ਚ ਮਸਾਲੇ ਪਾ ਕੇ ਰੱਖੇ ਸੀ, ਹੁਣ ਇਹਦੇ ਵਿੱਚ ਆਪਾਂ ਦਹੀਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੁਸੀਂ ਚਾਹੋ ਬੜੀਆਂ ਨੂੰ ਪਹਿਲਾਂ ਫਰਾਈ ਵੀ ਕਰ ਸਕਦੇ ਹੋ। ਪਿਆਜ਼ ਠੰਡੇ ਹੋ ਗਏ ਆ ਜੀ, ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ 4-5 ਪਾ ਦੇਵਾਂਗੇ ਜੀ ਹਰੀਆਂ ਮਿਰਚਾਂ, ਕਿਉਂਕਿ ਜਿਹੜੀਆਂ ਮਿਰਚਾਂ ਮੈਂ soyabean 'ਚ ਪਾਈਆਂ ਨੇ, ਆਪਾਂ ਕਸ਼ਮੀਰੀ ਲਾਲ ਮਿਰਚ ਕਲਰ ਆਉਣ ਦੇ ਲਈ ਪਾਈ ਆ, ਇਹ ਆਪਾਂ ਪਾਵਾਂਗੇ ਜੀ ਟੇਸਟ ਲਈ। ਇੱਧਰ ਆਪਾਂ ਨੇ ਸੇਮ ਕੜਾਹੀ ਦੇ ਵਿੱਚ 2 ਵੱਡੇ ਚਮਚ ਤੇਲ ਦੇ ਲਏ ਨੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਚਟਕਣ ਤੋਂ ਬਾਅਦ ਆਪਾਂ ਜਿਹੜਾ ਪੇਸਟ ਬਣਾ ਕੇ ਤਿਆਰ ਕੀਤਾ ਹੈ ਉਹ ਪਾ ਦੇਵਾਂਗੇ ਜੀ। ਕੜਾਹੀ ਤੁਸੀਂ ਧੋ ਕੇ ਵੀ ਲੈ ਸਕਦੇ ਹੋ, ਪਰ ਅਸੀਂ ਸੇਮ ਕੜਾਹੀ ਉਦਾਂ ਹੀ ਲੈ ਲਈ ਆ। ਇਹਨੂੰ ਹੁਣ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਪਹਿਲਾਂ ਵੀ ਆਪਾਂ ਨੇ ਇਹਨੂੰ ਭੁੰਨਿਆ ਹੋਇਆ ਹੈ। ਬਸ ਆਪਾਂ ਥੋੜਾ ਜਿਹਾ ਇਹਨੂੰ ਫਰਾਈ ਕਰਾਂਗੇ। ਮਸਾਲਾ ਆਪਾਂ ਨੇ 2-3 ਮਿੰਟ ਭੁੰਨ ਲਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ soyabean ਦੀਆਂ ਬੜੀਆਂ ਪਾ ਦਾਂਗੇ, ਦਹੀਂ ਪਾ ਕੇ ਰੱਖੀਆਂ ਸੀ ਜਿਹੜੀਆਂ। ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲਾ ਜਿਹੜਾ ਆਪਣਾ ਰਚ ਚੁੱਕਿਆ ਹੈ ਜੀ। ਹੁਣ ਆਪਾਂ ਇਹ ਪਾ ਦੇਵਾਂਗੇ। ਚੰਗੀ ਤਰ੍ਹਾਂ ਹਿਲਾਵਾਂਗੇ ਜੀ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਮੇਰੇ ਇਸ ਤਰੀਕੇ ਨਾਲ ਸਬਜ਼ੀ, ਤੁਸੀਂ ਮਟਰ ਪਨੀਰ ਖਾਣਾ ਭੁੱਲ ਜਾਓਗੇ। ਇਹਨੂੰ ਇੱਥੇ ਆਪਾਂ ਚਲਾਉਂਦੇ ਰਹਿਣਾ ਹੈ ਤਾਂ ਜੋ ਦਹੀਂ ਹੈ ਜਿਹੜਾ ਆਪਣਾ ਫਟ ਨਾ ਜਾਵੇ। ਥੋੜੀ ਦੇਰ ਆਪਾਂ ਚਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਦਹੀਂ ਪਾਉਣ ਤੋਂ ਬਾਅਦ ਸਬਜ਼ੀ ਆਪਣੀ ਰਿੱਝਣ ਲੱਗ ਗਈ ਹੈ। ਹਜੇ ਆਪਾਂ ਪਾਣੀ ਵਗੈਰਾ ਇਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ। ਹੁਣ ਆਪਾਂ ਇਹਦੇ ਵਿੱਚ ਘਰੇ ਸੁਕਾਈ ਹੋਈ ਥੋੜੀ ਜਿਹੀ ਮੇਥੀ ਹੱਥਾਂ ਨਾਲ ਮਸਲ ਕੇ ਪਾ ਦਾਂਗੇ ਜੀ।
ਇਹ ਪਾਉਣ ਤੋਂ ਬਾਅਦ ਆਪਾਂ ਨੇ ਨਾ ਸਿਮ ਕਰ ਦੇਣਾ ਹੈ ਗੈਸ ਤੇ ਕੜਾਈ ਦੇਵਾਂਗੇ ਜੀ ਆਪਾਂ ਢੱਕ। ਥੋੜੀ ਦੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਹੈ। ਸਾਰੇ ਮਸਾਲੇ ਨੇ ਘਿਓ ਛੱਡ ਦਿੱਤਾ ਹੈ ਚੰਗੀ ਤਰ੍ਹਾਂ। ਵੈਸੇ ਤਾਂ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੈ, ਪਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਜਿਹੜੇ ਡੋਂਗੇ ਵਿੱਚ ਆਪਾਂ ਨੇ ਦਹੀਂ ਅਤੇ ਬੜੀਆਂ ਉਹ ਕੀਤੀਆਂ ਸੀ, ਉਸੇ ਵਿੱਚ ਹੀ ਆਪਾਂ ਪਾਣੀ ਪਾ ਕੇ ਇੱਕ ਗਲਾਸ ਉਹਨੂੰ ਖੰਗਾਲ ਕੇ ਪਾ ਲਾਂਗੇ ਜੀ। ਇੱਕ ਗਲਾਸ ਪਾਣੀ ਦਾ ਲਿਆ ਹੈ ਇੱਥੇ ਮੈਂ। ਹੁਣ ਆਪਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ 5-10 ਮਿੰਟ ਪਕਾਵਾਂਗੇ ਜੀ। ਪਾਣੀ ਦਾ ਕੱਚਾ ਪਣਾ ਜਿਹੜਾ ਉਹ ਨਹੀਂ ਸਬਜ਼ੀ ਵਿੱਚ ਆਉਣਾ ਚਾਹੀਦਾ, ਤਰੀ ਚੰਗੀ ਤਰ੍ਹਾਂ ਪੱਕਣੀ ਚਾਹੀਦੀ ਹੈ ਜੀ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਬਾਅਦ ਵਿੱਚ। ਮੀਡੀਅਮ ਜੇ ਸੇਕ ਉੱਤੇ ਮੈਂ ਸਬਜ਼ੀ ਨੂੰ 10-12 ਮਿੰਟ ਪਕਾ ਲਿਆ ਹੈ ਜੀ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਗੈਸ ਕਰ ਦਿੱਤਾ ਹੈ ਜੀ ਆਪਾਂ ਨੇ ਬੰਦ। ਸਬਜ਼ੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਇਸ ਸਬਜ਼ੀ ਦੇ ਅੱਗੇ ਸ਼ਾਹੀ ਪਨੀਰ, ਮਟਰ ਪਨੀਰ, ਸਾਰੀਆਂ ਸਬਜ਼ੀਆਂ ਫੇਲ ਨੇ ਜੀ। ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਦੇਖਿਓ। ਕਈ ਵਾਰੀ ਮਹਿਮਾਨ ਆ ਜਾਂਦੇ ਨੇ, ਝੱਟ ਤੁਸੀਂ ਇਹ ਸਬਜ਼ੀ ਨੂੰ ਬਣਾ ਸਕਦੇ ਹੋ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।